ਸੋ ਅਗਲੀ ਖਬਰ ਦਾ ਰੁਖ ਕਰਦੇ ਹਾਂ। ਪਿੰਡ ਵਰਨਾਲਾ ਵਿਖੇ ਭਰਾ ਹੀ ਬਣਿਆ ਭਰਾ ਦਾ ਵੈਰੀ। ਦੇਰ ਰਾਤ 10 ਤੋਂ 12 ਵਿਅਕਤੀਆਂ ਦੇ ਨਾਲ ਇਕੱਤਰ ਹੋ ਕੇ ਟਰੈਕਟਰ ਮਾਰ ਕੇ ਢਾਹੀ ਗਈ ਹੈ ਕੰਧ। ਸੋ ਪੀੜਤ ਪਰਿਵਾਰ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਵੀ ਕੀਤੀ ਹੈ।
ਥਾਂ ਵੀ ਜੀ ਮੇਰੀ ਆ, ਮੇਰੀ ਸੀ ਥਾਂ, ਉਹ ਥਾਂ ਮੈਨੂੰ ਛੱਡੀ ਸਭ ਕੁਛ, ਪਰ ਫਿਰ ਵੀ ਮੇਰੀਆਂ ਆਹ ਕੰਧਾਂ ਨੂੰ ਢਾਹ ਰਾਤੀ ਟਰੈਕਟਰ ਮਾਰ ਕੇ।
ਕੌਣ ਹੈ ਇਹ ਵੀਰ?
ਮੇਰਾ ਵੱਡਾ ਭਰਾ ਪਸ਼ੌਰ ਸਿੰਘ, ਮੇਰਾ ਪਸ਼ੌਰਾ ਸਿੰਘ।
ਅੱਛਾ।
ਤੇ ਅਸੀਂ ਫਿਰ ਤਿੰਨੇ, ਮੇਰੀ ਨੂੰਹ ਮੇਰੀ ਤੇ ਮੇਰਾ ਮੁੰਡਾ ਤੇ ਮੈਂ ਤਿੰਨੇ ਕੋਠੇ ਚੜ੍ਹ ਗਏ। ਜਦੋਂ ਇਹਨਾਂ ਕੰਧਾਂ ਢਾਈਆਂ ਤਾਂ ਅਸੀਂ ਜੋ ਕੁਝ ਉੱਤੇ ਜਾ ਕੇ ਹੁਣ ਜਦੋਂ ਮੇਰੇ ਸਾਰੇ ਲਾਗੇ ਗੁਆਂਢੀ ਸਾਰੇ ਭੈਣ ਭਰਾ ਆ ਗਏ, ਫਿਰ ਉਹ ਭੱਜ ਗਏ ਆ। 12, 13 ਤੋਂ 14 ਬੰਦੇ ਸੀ।
ਤੇ ਆ ਜਿਹੜੇ ਟਰੈਕਟਰ ਮਾਰਨ ਦੇ ਭਰਾ ਹੀ ਉਹਦਾ?
ਨਹੀਂ, ਇਹ ਕਵਲਜੀਤ ਸਿੰਘ ਮੇਰਾ ਭਤੀਜਾ, ਭਰਾ ਦਾ ਭਤੀਜਾ ਮੁੰਡਾ।
ਅੱਛਾ, ਤੇ ਕੋਈ ਦਰਖਾਸਤ ਦਿੱਤੀ ਹੈ ਇਸ ਸੰਬੰਧੀ?
ਨਹੀਂ, ਰਾਤੀ ਪੁਲਿਸ ਆਈ, ਉਹਨਾਂ ਨੇ ਹੀ ਸਾਡਾ ਲੋਡ ਕਰਕੇ ਲੈ ਗਏ ਨੇ।
ਤੇ ਕੀ ਮੰਗ ਕੀ ਕਰਦੇ ਜੀ ਹੁਣ?
ਅਸੀਂ ਮੰਗ ਚਾਹੁੰਦੇ ਸਾਡਾ ਫੈਸਲੇ ਰੱਖਦਾ ਵੀ 3-4 ਵਾਰ ਅਸੀਂ ਪਹਿਲਾਂ ਮੇਰੇ ਨਾਲ ਹੋ ਚੁੱਕਾ ਹੈ। 26 ਸਾਡੀ ਬਣੀ ਹੋਈ ਹੈ, ਉਹ ਵੀ ਨਾ ਕੁਛ ਨਹੀਂ ਬਣਿਆ ਅਜੇ ਤੱਕ। ਉਹ ਆਂਹਦਾ ਇਹ ਥਾਂ ਮੇਰੀ ਆ ਜੀ।
ਤੇ ਕੀ ਕਹਿੰਦੇ ਹੈਗੇ? ਤੇ ਇਹਦੇ ਕਾਗਜ਼ ਹੈਗੇ ਤੁਹਾਡੇ ਕੋਲ, ਕਾਗਜ਼ ਪੱਤਰ?
ਨਹੀਂ, ਕਾਗਜ਼ ਇਹਦਾ ਨਹੀਂ, ਵੰਡ ਵੰਡਾਈ ਦਾ ਮੇਰੇ ਕੋਲ ਫੈਸਲਾ ਹੈਗਾ ਜੀ।
ਅੱਛਾ, ਜਿਹੜਾ ਸਾਂਝਾ ਭਰਾਵਾਂ ਦਾ ਹੋਇਆ।
ਹਾਂਜੀ, ਇਹ ਪੰਚਾਇਤ ਦਾ ਫੈਸਲਾ ਜੀ।
ਠੀਕ।
ਇਹ 3 ਸਾਲ ਹੋ ਗਏ ਫੈਸਲਾ ਇਹਨੂੰ, ਉਦੋਂ ਕੰਧ ਅਸੀਂ ਕੀਤੀ ਸੀ। ਅੱਜ ਇਹਨਾਂ ਕੰਧ ਢਾਹ ਤੀ ਵੀ ਇਹ haveli ਸਾਡੀ ਆ, ਅਸੀਂ ਕਬਜ਼ਾ ਕਰਨਾ।
ਕਿੰਨੇ?
ਜੀਤ ਸਿੰਘ ਨੇ ਢਾਈ ਆ, ਕਵਲਜੀਤ ਸਿੰਘ ਨੇ ਢਾਈ ਆ, ਉਹਦਾ ਪਿਓ ਪਿਸ਼ੌਰਾ ਸਿੰਘ ਲਲਕਾਰਾ ਮਾਰਨ ਵਾਲਾ ਹੈ।